ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਗੱਬਣਾ ਤੇ ਤਿੰਨ ਤਾਜ਼ੀਆਂ ਸੂਈਆਂ ਵੀਆਂ। ਇਹ ਵਹਿੜਾ ਸੇਲ ਆ, ਸੇ ਨਾਗ ਵੀਰ ਕੋਲ ਪਹੁੰਚਿਆ, ਜੱਗੀ ਕੋਲ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆ ਜੀ ਆਪਣਾ, ਜਿਹੜਾ ਧੂਰੀ ਨੂੰ ਰੋਡ ਜਾਂਦਾ ਨਾ, ਸੇਖੇ ਵਾਲਾ ਰੋਡ ਵੱਜਦਾ, ਰੰਗੀਆਂ ਸੇਖੇ ਵਾਲਾ, ਉਸ ਰੋਡ ਦੇ ਉੱਤੇ ਆਪਣਾ ਲਾਹੌਰ ਹੈਗਾ, ਜੱਗੀ ਡੇਅਰੀ ਫਾਰਮ ਬਰਨਾਲਾ ਦੇ ਨਾਮ ਤੇ ਆਪਣਾ ਲਾਹੌਰਾ ਪੈਂਦਾ ਜੀ।
ਠੀਕ ਹੈ, ਉਧਰ ਹੈ ਸਭ। ਮੋਬਾਈਲ ਨੰਬਰ ਆਪਣਾ
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਦਿਖਾਵਾਂਗੇ ਛੇ ਵਹਿੜਾਂ ਹਨਾ।
ਹਾਂਜੀ, ਛੇ ਵਾਲੇ ਨੇ ਬਾਈ ਜੀ, ਤਿੰਨ ਗੱਭਣਾਂ ਨੇ, ਤਿੰਨ ਸੂਈਆਂ ਨੇ।
ਪਹਿਲਾ ਨੰਬਰ ਜਿਹੜੀ ਆਪਾਂ ਜਿਹਨੂੰ ਕਹਿੰਦਾ ਰਾਠੀ, ਸਾਰਾ ਕੁਝ ਹੀ ਆ ਗਿਆ ਇਹਦੇ ਵਿੱਚ ਹਨਾ।
ਹਾਂਜੀ ਬਾਈ, ਇਹਨੂੰ ਜਰਸੀ ਵੀ ਕਹਿ ਸਕਦੇ ਆ ਆਪਾਂ, ਗਦਰੀ ਰਾਠੀ ਵੀ ਕਹਿ ਸਕਦੇ ਆ ਹਨਾ।
ਠੀਕ ਹੈ।
ਮਤਲਬ ਜ਼ਿਆਦਾ ਕਰ ਇਹ ਕ੍ਰੋਸ ਜਰਸੀ ਦਾ ਵੱਧ ਹੈ ਜੀ।
ਕਿਵੇਂ ਦਿਨ ਸੂਈ ਨੂੰ ਹੋ ਗਿਆ?
ਕੱਲ ਸਵੇਰੇ ਸੂਈ ਆ ਬਾਈ।
ਜੇਰ ਚ ਰੋਕਿਆ?
ਹਾਂਜੀ, ਇਹ ਜੇ ਦੀ ਸਾਰੇ ਜਿਹੜੀਆਂ ਮੈਂ ਸੂਈਆਂ ਨੇ ਉਹਦੀ ਫੁੱਲ ਗਾਰੰਟੀ ਹੋਊਗੀ।
ਬੱਚਾ ਕੀ ਇਹਦੇ ਮਗਰ?
ਬੱਚੀ ਹੈ ਜੀ ਜਰਸੀ ਦੀ।
ਮਗਰ ਬੱਚੀ ਤੇ ਸੂਆ ਸੂਈ ਹੈ ਇਹ।
ਦੂਜਾ ਜੀ।
ਦੁੱਧ ਕਿੰਨਾ ਕੁ ਹਾਜ਼ਰਾ ਹੁਣ?
ਦੁੱਧ ਬਾਈ ਹੁਣ ਇਹਨਾਂ ਮੰਨੋ ਵੀ ਤੇਰਾਂ ਕਿਲੋ ਬੋਲੀ ਹਾਜ਼ਰ ਹੋਊਗੀ, ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੂ।
ਬਾਰਾਂ ਲੀਟਰ ਤੋਂ ਬਾਹਰ ਬੋਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂਜੀ, ਚੰਗੀ ਕੇਅਰ।
ਚੋਣ ਵਾਲਾ ਜੋ। ਤੇ ਕਿੰਨਾ ਕੁ ਅੰਦਾਜ਼ਾ ਦੁੱਧ ਪਾ ਦੂਗੀ ਇਹ?
ਅੰਦਾਜ਼ਾ ਹੀ ਚੰਗੀ ਕੇਅਰ ਕਰਨ ਵਾਲਾ ਹੋਵੇ ਵੀਰ ਨਾ, ਵੀਹ ਕਿਲੋ ਦੁੱਧ ਕੱਢ ਦੂਗੀ, ਅਠਾਰਾਂ ਉੱਨੀ ਕਿਲੋ ਦੁੱਧ। ਹਾਂਜੀ ਬਾਈ ਜੀ,
ਧਾਰਾਂ ਦੇਖੋ ਕਿਆ ਬਾਤ ਆ।
ਮੈਂ ਕਿਹਾ ਚਵਾਈ ਚੂਈ ਦਾ ਯਾਰ, ਕਈ ਵੀਰ ਨਾ ਕਹਿੰਦਾ ਥੱਲੇ ਨਾ ਬਾਈ ਯਾਰ ਤੇਰਾਂ ਵਾਰ ਡੋਲਿਆ ਕਰੋ ਵੀ ਯਾਰ ਬਾਲਟੀ ਚ ਚੋਲਿਆ ਕਰੋ ਕਿਸੇ ਵੀਰ ਨੇ।
ਠੀਕ ਹੈ। ਤੇ ਗਾਂ ਹੁਣ ਪੂਰੀ ਪਾਸੇ ਵਿੱਚ ਹਨਾ।
ਮੈਂ ਕਿਹਾ ਬਾਈ ਇਹ ਗਾਂ ਦੀ ਨਿਸ਼ਾਨੀ ਆ।
ਮਾਰੀ ਧਾਰਾਂ ਤੋ ਧਾਰਾਂ ਦੇ
ਚਵਾਈ ਦੀ ਨਾ ਯਾਰ ਇੰਨੀ ਚੰਗੀ ਆ ਨਾ,
ਪੂਰਾ ਮੋਟਾ ਮੋਟਾ ਚੋਣ ਲੱਗਿਆ,
ਮੈਂ ਕਿਹਾ ਪੂਰਾ ਮੋਟਾ ਚੋਣਾ ਯਾਰ, ਚਾਹੇ ਨਿੱਕਾ ਜਿਹਾ ਬੱਚਾ ਚੋ ਲਵੇ ਹਨਾ,
ਪੂਰਾ ਥਣਾ ਚ ਮਾਰਦੀ ਧਾਰਾਂ।
ਉਹ ਨਹੀਂ ਕਿਹੜਾ ਮੁੱਕਦੀ ਹੈ ਹਜੇ।
ਤੇ
ਦੁੱਧ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂਗੀ, ਵੀਹ ਵੀ ਦੇ ਸਕਦੇ ਤੇ ਚੰਗੀ ਕੇਅਰ ਵਾਲਾ ਹੋਇਆ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਬਾਈ ਜੀ ਇਹਦਾ ਮੁੱਲ ਤਾਂ ਮੰਨ ਲਓ ਵੀ ਜਿਹਦਾ ਮੁੱਲ ਕਰਾਉਣਾ ਤਾਂ ਇਹਦਾ ਪਝੱਤਰ ਹਜ਼ਾਰ ਰੁਪਇਆ, ਇਹ ਦੋ ਘੱਟ ਸੱਤਰ ਦੇ ਆਪਾਂ ਦੇ ਪੈਸੇ ਲੈ ਲਾਂਗੇ।
ਧੋਰੀ ਬਾਹਰ ਨੂੰ ਇਹਨੂੰ ਦੋ ਘੱਟ ਸੱਤਰ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਤੋਰ ਅਠਾਹਠ ਹਜ਼ਾਰ ਦੀ ਦੇ ਦੇ ਕੇ ਬਸ, ਛੋੜ ਛੱਪਾ ਸਾਰਾ ਵਿੱਚ ਹੀ ਆ ਗਿਆ ਉਹਦੇ।
ਕਿੰਨਾ ਦੁੱਧ ਕਿੰਨਾ ਦੁੱਧ ਮੰਨ ਕੇ ਲੈ ਜੀ?
ਬਾਈ ਦੁੱਧ ਯਾਰ ਵੀਹ ਕਿਲੋ ਮੰਨ ਕੇ ਲੈ ਲੈ ਵੀਰੇ, ਅਠਾਰਾਂ ਤਾਂ ਪੱਕਾ ਹੀ ਵੱਟ ਤੇ ਪਿਆ ਜਮਾ ਖਾਣੇ ਤੇ ਇਹ ਬੋਡੀ ਵੇਟ ਆ ਗਾਂ ਦਾ ਹਨਾ, ਥਣ ਲੇਵਾ ਬਹੁਤ ਸਾਫ ਆ
ਅਠਾਰਾਂ ਦੇ ਦੂਗੀ। ਠੀਕ ਹੈ। ਤੇ ਮੱਝ ਹੀ ਇੱਕ ਤਰ੍ਹਾਂ ਦੀ ਜਮਾ ਹਨਾ। ਸੋ ਅਠਾਹਠ ਹਜ਼ਾਰ ਰੁਪਏ ਦੀ ਮੱਝ ਅੱਜ ਆਉਂਦੀ ਨਹੀਂ, ਆਊਗੀ ਤਾਂ ਖੋਟੀ ਜਹਾਨ ਦੀ ਆਊ, ਨੱਥ ਵੱਜੀ ਇਹਦੇ।
ਬਾਈ। ਯਾਰ ਆਹ ਦਿਨ ਦੇਖ ਲੈ, ਧੁੱਪ ਅੱਜ ਹੀ ਦੇਖ ਲੈ ਹੁਣ ਕਿੰਨੀ ਕਾਲਡੀ ਆ, ਐ ਲਾਲਾ ਵੀ ਖਾਲ ਚੋਂ ਜੇ ਤੜਕੇ ਪਾਣੀ ਲਾ ਦੇ ਹੱਥ ਨੂੰ ਪਾਣੀ ਸੁੱਕ ਜਾਂਦਾ ਹਨਾ
ਠੀਕ ਹੈ, ਸੁੱਕ ਜਾਂਦਾ ਜਮਾ, ਪੱਠੇ ਨੇ ਪਾਣੀ ਪੂਰਾ ਹੁੰਦਾ ਮੱਕੀਆਂ 'ਚ। ਤੇ ਅਠਾਹਠ ਹਜ਼ਾਰ ਦੀ ਤੇ ਸਾਰੇ ਭਾਂਤੇ ਪੂਰੇ ਕਰੂ ਜਰਸੀ, ਜਿਹੜੇ ਮਰਜ਼ੀ ਬੱਚੇ ਲੈ ਲਈਏ ਤੋਂ।
ਹਾਂ ਬਾਈ ਸਾਰੀ, ਹਾਂ ਨਸਲਾਂ ਸਾਰੀਆਂ ਹੀ ਆ ਗਈਆਂ ਇਹਦੇ 'ਚ, ਜ਼ਿਆਦਾ ਕਰ ਇਹ ਸੱਤਰ ਪਰਸੈਂਟ ਜਰਸੀ ਵੱਲੋਂ ਇਹਨੂੰ।
ਠੀਕ ਹੈ, ਠੀਕ ਹੈ। ਅੱਗੇ ਦੋ ਨੰਬਰ ਦੇਖੀਏ ਨੇ ਜਿਹੜੀ
ਇਹ ਗਰਲੈਂਡੋ ਆ ਬਾਈ ਜੀ, ਜੇ ਰਾਹ ਪਈ ਹੈਗੀ।
ਜੇ ਰਾਹ ਪਈ ਆ।
ਹਾਂ, ਤੜਕੇ ਸੂਈ ਆ ਇਹ ਸੱਤ ਵਜੇ।
ਕਿਹੜਾ ਸੂਆ?
ਪਹਿਲਾਂ ਨਾ ਵੀਰੇ ਜਮੂ ਦੋ ਦੰਦ ਆ ਪਿਓਰ, ਬੱਚੀ ਮਗਰ ਵੀ ਬੱਚੀ ਆ ਗਰਲੈਂਡੋ ਦੀ।
ਬੱਚਾ ਕੀ ਦਿੱਤਾ ਇਹਨੇ? ਮਗਰ ਇਹਦੇ ਬੱਚੀ ਆ।
ਫੜ ਪੁੱਤ, ਉਹ ਲਗਾ ਗਾਣੇ ਤੋਂ
ਧਾਰਾ ਧੂਰਾ ਮਾਰਨੇ ਕੁਛ ਕ ਮਾਰ ਜਾਣੀ ਹੋਏ।
ਹਾਂ, ਕਿਵੇਂ ਵੀਰ ਜੀ?
ਧਾਰਾਂ
ਬਾਈ ਬੱਚਾ ਆਪਾਂ ਹਜੇ ਤਾਂ ਚੰਗਾਇਆ ਨਹੀਂ, ਨਾ ਆਪਾਂ ਕੋਈ ਦੁੱਧ ਕੱਢਿਆ ਵੀਰੇ, ਐਵੇਂ ਆਪਾਂ ਬਈ ਕਹੀ ਜਾਂਦੇ ਹੁੰਦੇ ਆ ਵੀ ਅਸੀਂ ਤਾਂ ਛੇ ਕਿਲੋ ਚੋਦਾ ਜੀ ਹਨਾ।
ਪਾਈਏ ਵੀ ਨਹੀਂ ਜੋਇਆ ਵਾਲੇ।
ਹਾਂ, ਆਪਾਂ ਭਾਈ ਬੱਚਾ ਵੀ ਨਹੀਂ ਚੰਗਾਇਆ ਹਜੇ ਵੀਰੇ, ਜੇਰ ਹੁਣ ਪਈ ਤਾਂ
ਜਾਇਜ਼ ਗੱਲ ਆ ਜਮਾ। ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਚੋਣ ਦਾ ਪੂਰਾ ਮੋਟਾ ਸਾਫ ਸੁਥਰਾ ਚੰਗਾ ਚੋਣ ਆ।
ਇਧਰ ਬੱਚੀ ਆ ਯਾਰ, ਹਜੇ ਤਾਂ ਮੰਨ ਆਪਾਂ ਹੁਣ ਕਿੱਲ ਹੁਣ ਕੱਢਿਆ ਬਾਈ ਆ ਦੇਖ ਲੈ, ਐ ਨਾਲ ਵੀ ਇੱਕ ਅੱਧੀ ਚਵਾਈ ਹੋ ਗਈ ਬੱਚੀ ਦੀ, ਪੂਰੀ ਸਾਫ਼ ਬੱਚੀ ਨਿਕਲੀ ਹੈ ਚਵਾਈ ਦੀ।
ਠੀਕ ਹੈ,
ਆ ਤੁਹਾਡੇ ਸਾਹਮਣੇ ਧਾਰਾ ਮਾਰ ਗਿਆ ਆਪਾਂ, ਕੋਈ ਪਹਿਲਾਂ ਮਤਲਬ ਚੋਈ ਨਹੀਂ, ਨਾ ਕੋਈ ਬੱਚਾ ਚੰਗਾਇਆ ਸੀ ਇਹਦਾ।
ਚੋਣ ਚਵਾ ਜੀ। ਹਾਂ, ਹੁਣੀ ਥੱਲੇ ਬੈਠੇ ਹਨ।
ਆ ਹੁਣੀ ਬੈਠੇ ਆ ਵੀਰ ਬਾਬਾ ਜੀ, ਅੱਠ ਕਿਲੋ ਖਾਲੀ ਕਰੀ ਦੀ, ਥੋੜੀ ਜੀ ਬੱਚੀ ਨਰਮ ਸੂਈ ਵੀ ਆ,
ਠੀਕ ਹੈ, ਚੋਣ ਚਵਾ ਜੀ ਇੱਕ ਨੰਬਰ ਆ ਜਮਾ। ਸੋ ਧਾਰਾਂ ਵਗੈਰਾ ਦੇਖ, ਬਾਕੀ ਥਣ ਬਹੁਤ ਮੋਟਾ ਮੁੱਠੀ ਵਾਲਾ ਜਮਾ ਹਨਾ,
ਚੋਣ ਦੀ ਸੋਲਾਂ ਨਿਕਲੀ ਆ ਬਾਈ ਜਾਓ, ਮੇਰਾ ਪੂਰਾ ਟੌਪ ਕਲਾਸ ਵਾਲਾ ਬਾਈ ਯਾਰ।
ਬਸ ਓਕੇ ਆ ਜਮਾ, ਚੋਣ ਚਾਣ ਦੀ ਤਾਂ ਇੱਕ ਨੰਬਰ ਆ। ਸੋ ਵੀਰੋ ਦੂਜੇ ਨੰਬਰ ਤੇ ਪਲੂਣ ਵੱਛੀ ਗਰਲੈਂਡੋ ਚ ਆ ਗਈ, ਹਲਕਾ ਜਿਹਾ ਕ੍ਰਾਸ ਹਨਾ,
ਹਾਂਜੀ ਬਾਈ ਹਾਂ, ਐ ਮੈਨੂੰ ਸੱਤਰ ਪਰਸੈਂਟ ਗਰਲੈਂਡੋ ਆ ਵੀਰੇ ਸਾਰੀ।
ਵਿੱਚ ਹੀ ਸਾਹੀਵਾਲ ਸਾਰਾ ਮੇਲ ਆ ਗਿਆ।
ਹਾਂ, ਸਾਹੀਵਾਲ ਵੀ ਕਹਿ ਲਓ ਇਹਨੂੰ, ਗਰਲੈਂਡੋ ਵੀ ਕਹਿ ਲਓ ਵੀਰੇ ਯਾਰ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਦਾ?
ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ ਖੁੱਲਾ ਬੱਚੀ, ਜਿਹੜੀ ਬਨਾਵਟ ਆ ਦੇਖ ਥਣ ਕਿੱਡਾ ਚੰਗਾ ਕੱਢਿਆ, ਠੰਡੀ ਵਧੀਆ ਕਿ ਪਿਓਰ ਦੋ ਦੰਦ, ਪਿਓਰ ਦੋ ਦੰਦ ਆ ਜਮਾਂ
ਬਾਕੀ ਠੰਡੀ ਠੁੰਡੀ ਬਹੁਤ ਹਨਾ। ਦੋ ਦੰਦ ਵੱਛੀ ਦੇ ਭਾਅ ਫਿਰ ਇਹਦਾ ਕੀ ਰੱਖਿਆ?
ਬਾਈ। ਇਹਦਾ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲੈ, ਪਚਵੰਜਾ ਹਜ਼ਾਰ ਦੀ ਆਪਾਂ ਦੇਵਾਂਗੇ।
ਪਚਵੰਜਾ ਹਜ਼ਾਰ ਦੀ ਦੂਜੇ ਨੰਬਰ ਤੇ ਵੱਛੀ ਆਪਾਂ ਦੇਵਾਂਗੇ।
ਹਾਂ, ਬਸ ਇਹ ਛੋੜ ਛੱਪੇ ਸਾਰੇ ਦੇ ਵਿੱਚ ਹੀ ਆ ਗਏ।
ਠੀਕ ਹੈ, ਅੱਗੇ ਤਿੰਨ ਨੰਬਰ ਦੇਖੀ ਜਾਂਦੇ ਆ।
ਹਾਂ, ਤਿੰਨ ਨੰਬਰ ਤੇ ਬਾਈ ਜੀ ਇਹਦਾ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ, ਬੱਚਾ ਮਗਰ ਅੱਜ ਤੀਜਾ ਦਿਨ ਸੂਈ ਨੂੰ।
ਆ ਇਹਦਾ ਬੱਚਾ ਆ ਗਿਆ ਹਨਾ।
ਉਹ ਬੱਚਾ ਆਉਣਾ ਆਪਾਂ ਧਾਰਾਂ ਨਹੀਂ ਮਾਰ ਕੇ ਦਿਖਾਉਂਦੇ, ਚੁਆਈ ਦੀ ਆਪਣੀ ਫੁੱਲ ਗਾਰੰਟੀ ਹੋ, ਕਿਉਂਕਿ ਵੀਡੀਓ ਫਿਰ ਬੜੀ ਲੰਮੀ ਹੋ ਜਾਂਦੀ ਆ ਬਾਈ।
ਠੀਕ ਹੈ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਅੱਜ।
ਹੱਕ ਗਏ ਨੂੰ ਕਰਦੇ।
ਹੜ ਪੁੱਤ ਐ ਸੋਹਣਾ ਬਾਈ ਜੀ, ਫੁੱਲ ਗਾਰੰਟੀ ਹੋਊਗੀ।
ਚੋਣ ਚਵਾ ਇੱਕ ਨੰਬਰ ਆ,
ਜਿਹੜਾ ਵੀ ਕੋਈ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਊਗਾ, ਗੱਡੀ ਚੋਂ ਮਗਰੋਂ ਲਾਵੇ, ਪਹਿਲਾਂ ਗੱਡੀ 'ਚ ਖੜੀ ਦੀ ਧਾਰਾ ਮਾਰ ਕੇ ਚੋਣ ਪਿਛਵਾ ਦੇ ਭਾਅ ਬਾਈ ਜੀ ਹਾਂ ਨਾ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਇਹਦਾ ਭਾਅ ਕੀ ਰਹੂਗਾ? ਠੀਕ ਹੈ, ਅੱਗੇ ਨਾਲ ਜਿਹੜੀ ਗੱਭਣ ਦੇਖੀ ਜਾਂਦੇ ਆ ਸਾਹੀਵਾਲ ਚ,
ਨਹੀਂ ਬਾਈ ਜੀ, ਐ ਮੈਨੂੰ ਜਰਸੀ ਐ ਸ਼ਹਿਰ 'ਚ ਪੈਂਦੀ ਆ ਬੱਚੀ, ਖਰੀ ਬਹੁਤ ਆ ਬਾਈ ਯਾਰ, ਟੌਪ ਦੀ ਬੱਚੀ ਤੋਰ ਦੇ ਪੁੱਤ।
ਐਰ ਸ਼ਹਿਰ ਜੀ ਜਾਵੇ। ਠੀਕ ਹੈ, ਬੱਪਾ ਦੋਨੇ ਤਿੰਨੇ ਭਾਂਤਾ ਮਿਲ ਜਾ ਗਿਆ ਇਹ ਚ।
ਹਾਂ ਬਾਈ, ਜਿਹੜੀ ਹੁਣ ਰੁੱਤ ਆ ਵੀਰੇ, ਰੁੱਤ ਦੇ ਮੁਕਾਬਲੇ ਡੰਗਰ ਲਿਆਉਣਾ ਪੈਂਦਾ, ਕਿਉਂਕਿ ਜਿਹੜੀ ਆਪਾਂ ਜ਼ਿਆਦਾ ਪਿਓਰ ਤਾਂ ਆਹ ਦਿਨਾਂ 'ਚ ਨਹੀਂ ਕਾਮਯਾਬ ਰਹਿੰਦੀ।
ਜਾਇਜ਼ ਗੱਲ ਆ,
ਦੇਖ ਲੈ ਲਾਈਟ ਹੁਣ ਇੱਕ ਪੱਖਾ ਚੱਲ ਰਿਹਾ ਇਨਵਰਟਰ ਤੇ।
ਜਾਇਜ਼ ਗੱਲ ਆ। ਤੇ ਇਹਦਾ ਫਿਰ ਦੁੱਧ ਚੰਗਾ ਪਾ ਦੂ ਹਨਾ।
ਹਾਂ ਬਾਈ, ਦੁੱਧ ਹੀ ਕੱਢ ਦੂਗੀ ਬੱਚੀ ਪੱਚੀ ਕਿਲੋ ਬਾਈ, ਦਿਨ ਤਾਂ ਪੰਜ ਚਾਰ ਕੱਢ ਜੂਗੀ ਇਹ ਜੀ।
ਦਿਨ ਕਹਿ ਲੈਂਦੀ ਹੈ ਹਜੇ ਪੰਜ ਚਾਰ ਦਿਨ ਬਾਕੀ, ਥਣ ਗੁੱਲੇ ਵਾਲਾ ਹਨਾ।
ਹਾਂ, ਥਣ ਲੇਵਾ ਬਹੁਤ ਸਾਫ ਆ, ਜਿਹੜੀ ਗੱਲ ਆ ਵੀ ਵੱਡੀ ਬੁੱਢੀ ਬਹੁਤ ਆ ਬੱਚੀ, ਬਾਕੀ ਬੋਡੀ weight ਬਹੁਤ ਚੰਗਾ ਗਾ।
ਠੀਕ ਹੈ, ਠੀਕ ਹੈ,
ਸੂਆ ਦੂਜਾ ਗਾ, ਪਲੂਣ ਦਾ ਦੁੱਧ ਬਾਈ ਕਿਲੋ ਮਾਲਕ ਨੇ ਆਪਾਂ ਨੂੰ ਦੱਸਿਆ ਸੀ।
ਠੀਕ ਹੈ, ਚੌਵੀ ਪੱਚੀ ਦੇ ਦੂਗੀ।
ਹਾਂ, ਚੌਵੀ ਪੱਚੀ ਕੱਢ ਦੂ ਵੀਹ ਹਜ਼ਾਰ, ਜੇ ਇੰਨੀ ਅੱਗ ਪੈਂਦੀ ਜੀ ਮੂਹਰੇ ਵੀਹ ਕਿਲੋ ਵੀ ਕੱਢ ਦਵੇ ਤਾਂ ਬਹੁਤ ਆ ਹਨਾ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਜੀ ਪਝੱਤਰ ਹਜ਼ਾਰ ਰੁਪਏ ਇਹਦਾ।
ਨਰਮ ਹੋ ਜੂਗੀ
ਹਾਂ ਬਾਈ ਜੀ, ਮਾਨਤਾਨ ਕਰ ਦਿਆਂਗੇ ਪੂਰਾ ਖੁੱਲਾ ਬਾਈ ਆਉਣ ਵਾਲਾ।
ਪਚੱਤਰ ਹਜ਼ਾਰ ਦੇ ਵਿੱਚੋਂ।
ਹਾਂ,
ਇਸ ਤੋਂ ਅੱਗੇ ਆ ਗਈ ਜਰਸੀ,
ਜਰਸੀ ਵੀਰੇ ਪੰਦਰਾਂ ਦਿਨਾਂ ਦੀ ਕੱਚੀ ਆ ਜਰਸੀ, ਬਸ ਪੂਰੀ ਵੱਡੀ ਆ, ਐਦੋਂ ਵੱਡੀ ਜਰਸੀ ਹੁੰਦੀ ਨਹੀਂ।
ਜਿਹੜਾ ਹੁਣ ਲੈ ਜੂ ਨਫਾ ਲੈ ਜੂ ਪੰਦਰਾਂ ਵੀਹ ਹਜ਼ਾਰ।
ਮੈਂ ਕਿਹਾ ਬਾਈ ਯਾਰ, ਮੈਂ ਤਾਂ ਐਦੋਂ ਵੱਡੀ ਜਰਸੀ ਹੁੰਦੀ ਨਹੀਂ, ਚਾਹੇ ਇੱਕ ਕਹਿਣ ਦੀ ਗੱਲ ਨਹੀਂ ਹੈਗੀ, ਇਹ ਹਕੀਕਤ ਹੀ ਆ ਵੀ ਇਦੋਂ ਵੱਡੀ ਜਰਸੀ ਪੈਦਾ ਨਹੀਂ ਹੁੰਦੀ।
ਠੀਕ ਹੈ। ਸੂਆ ਕਿਹੜਾ ਸੂੰਦੀ ਹੈ?
ਸੂਆ ਪਿਓਰ ਦੂਜਾ ਬਾਈ ਜੀ, ਦੰਦਾਂ ਚ ਹਜੇ।
ਦੂਜਾ ਸੂਆ, ਗੋਲਡਨ ਕਲਰ, ਦੰਦਾਂ ਚ ਹਨਾ।
ਹਾਂ, ਫਾਰਮ ਚੋਂ ਆਈ ਆਪਣੇ ਕੋਲੇ ਵੱਛੀ ਇਹ।
ਠੀਕ ਹੈ।
ਪਲੂਣ ਦਾ ਰਿਕਾਰਡ ਬਹੁਤ ਚੰਗਾ ਰਿਹਾ ਹੈਗਾ, ਅਠਾਈ ਕਿਲੋ ਦਾ ਰਿਕਾਰਡ ਆ ਪਲੂਣ ਦਾ ਇਹਦਾ, ਤੇ ਪੰਦਰਾਂ ਦਿਨਾਂ ਦੀ ਕੱਚੀ ਆ।
ਠੀਕ ਹੈ। ਠੀਕ ਹੈ।
ਵੱਡੀ ਬੂਟੀ ਦੇ ਬੋਡੀ weight ਦਾ ਤਾਂ ਮਤਲਬ ਅੰਤੀ ਮੁੱਕੇ ਪਏ ਨੇ ਵੱਛੀ ਦੇ।
ਠੀਕ ਹੈ। ਤੇ ਕੱਦ ਕਾਠ ਕੂਟ ਵੀਰੇ ਬਹੁਤ ਓਕੇ ਹਨਾ।
ਹਾਂ ਬਾਈ, ਕੱਦ ਕਾਠ ਦੀ ਤੇ ਬੋਡੀ weight ਦੀ ਬਰੀਡ ਦੀ ਤੇ ਮਾੜਾ ਮੂੰਹ ਦਿਖਾ ਦੀ ਵੱਛੀ ਦਾ, ਘਮਾਈ ਉਹਨਾਂ ਨੂੰ ਛੋਟੇ ਭਾਈ।
ਠੀਕ ਹੈ।
ਆ ਦੇਖੋ, ਮੱਥੇ 'ਚ ਟੋਆ ਟੂਆ ਪੂਰਾ, ਕੰਨ ਨਿੱਕਾ ਨਿੱਕਾ, ਚਾਰ ਚਾਰ ਉਂਗਲਾਂ ਹੀ ਆ ਵੀਰੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਜੇ ਆਨਲਾਈਨ ਵੀ ਮੰਗਾਊ ਵੀ ਇਹ ਕ੍ਰਾਸ ਆ ਬਾਈ, ਬਾਕੀ ਪਿਓਰ ਜਰਸੀ ਆ ਫੁੱਲ।
ਠੀਕ ਠੀਕ ਹੈ। ਠੀਕ ਹੈ। ਕਿੰਨੇ ਦਿਨ ਕੱਢ ਜੂ ਹਜੇ?
ਦਿਨ ਬਾਈ ਪੰਦਰਾਂ ਪਏ ਆ ਇਹਦੇ ਹਜੇ।
ਇਹਦਾ ਰੇਟ ਫਿਰ?
ਬਸ ਇਹਦਾ ਫਿਕਸ ਵੀਰੇ ਅੱਸੀ ਹਜ਼ਾਰ ਰੁਪਿਆ ਲੈ ਲਾਂਗੇ।
ਜੇ ਤਿਆਰ ਹੋ ਗਈ ਤਾਂ ਲਾਂਗ ਨੂੰ ਹੱਥ ਮਾਰੂ ਇਹ।
ਹਾਂ ਵੀਰੇ, ਤਿਆਰ ਹੋ ਗਏ ਲੱਖ ਤੋਂ ਬਾਹਰ ਆ,
ਜਾਇਜ਼ ਗੱਲ ਆ ਜਾਵਾਂ। ਤੇ ਹੁਣ ਕੱਚੀ ਕੱਚੀ।
ਕਿਉਂਕਿ ਆਪਾਂ ਹੋਰ ਆ ਵੀਰੇ ਯਾਰ, ਆਪਾਂ ਕਿਹੜਾ ਕੋਈ ਵੋਟਾਂ 'ਚ ਖੜੇ ਹੋਣਾਗਾ। ਅੱਜ ਇਹ ਵਿਕ ਜੂਗੀ ਕਰਮ ਵਾਲੀ, ਕੱਲ ਨੂੰ ਹੋਰ ਲਿਆਵਾਂਗੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬਣਿਆ ਹਨਾ।
ਜਾਇਜ਼ ਗੱਲ ਆ। ਝੋਲੀ ਝਾਲੀ ਪਲਾਈਆਂ ਪਲੂਈਆਂ ਬਹੁਤ ਚੰਗੀਆਂ ਹਨਾ।
ਬਾਹਲੀ ਚੰਗੀ ਆ ਬਾਈ ਯਾਰ, ਬਹੁਤ ਟੌਪ ਕਲਾਸ ਆ। ਥਣਾ ਥਣਾ ਦੀ ਵੱਛੀ ਨਾ ਐਡੀ ਚੰਗੀ, ਚਾਹੇ ਮਸ਼ੀਨੀ ਚੋਲੇ ਚਾਹੇ ਰਾਤੀ ਚੋਲੇ, ਬਣੂਗੀ ਤਾਂ ਬਹੁਤ ਜ਼ਿਆਦੇ।
ਠੀਕ ਹੈ। ਠੀਕ ਹੈ। ਅੱਗੇ ਐਂਡ ਤੇ ਖੜੀ, ਇਹ ਵੀ ਕੱਚੀ ਹੈ।
ਹਾਂ ਬਾਈ ਜੀ, ਇਹ ਵੀ ਕੱਚੀ ਆ ਹਫ਼ਤੇ ਕੁ ਦੀ, ਤੋੜ ਦੇ ਪੁੱਤੇ ਵੀ।
ਠੀਕ। ਇਹ ਆ ਗਈ ਆਪਣੀ ਐਰ ਸ਼ਹਿਰ ਚ ਹਨਾ।
ਹਾਂ ਜੀ, ਆਹ ਸ਼ਹਿਰ ਕਹਿ ਲਓ, ਇਹਨੂੰ ਜਰਸੀ ਕਹਿ ਲਓ, ਆਏ ਆਪਣੇ ਕੋਲ ਜਿੰਨੀ ਕੁਆਲਿਟੀ ਖੜੀ ਆ ਇਹ ਸਾਰਾ ਇੱਕੋ ਹੀ ਮਾਰਕਾ ਮੰਨੋ, ਕਿਉਂਕਿ ਨਾ ਤਾਂ ਇਹ ਗਰਮੀ ਮੰਨਣ, ਨਾ ਇਹਨਾਂ ਨੂੰ ਕੋਈ ਆਇਆ ਵੀ ਚਾਹੇ ਧੁੱਪੇ ਬੰਨ੍ਹ ਛਾਵੇਂ ਬੰਨ੍ਹ, ਕਿਤੇ ਹੀ ਖੜੀਆਂ ਰਹਿਣ।
ਦੋਨੇ ਬਾਤਾਂ। ਜਾਇਜ਼ ਗੱਲ ਆ। ਠੀਕ ਹੈ।
ਜਿਹੜੇ ਵੀਰਾਂ ਕੋਲ ਥੋੜਾ ਜਿਹਾ ਕੋਈ ਐਵੇਂ ਫਾਰਮ ਵਾਲਾ ਵੀਰਾਂ ਕੋਲ ਤਾਂ ਕੇਅਰ ਜ਼ਿਆਦਾ ਹੁੰਦੀ ਆ, ਆਪਣੇ ਆਮ ਜ਼ਿਮੀਂਦਾਰ ਭੈਣ ਭਰਾ ਜਿਹੜੇ ਹੁੰਦੇ ਆ ਉਹਨਾਂ ਕੋਲ ਇੰਨੀ ਕੇਅਰ ਨਹੀਂ ਹੁੰਦੀ ਪਿਓਰ ਵਾਲੀ।
ਠੀਕ ਹੈ। ਠੀਕ ਹੈ। ਸੂਆ ਦੂਜਾ ਸੂੰਦੀ ਹੈ।
ਸੂਆ ਦੂਜਾ ਬਾਈ ਜੀ, ਪਿਓਰ ਜਮਾ ਦੂਜਾ ਸੂਆ।
ਕਿੰਨਾ ਕੁ ਦੁੱਧ ਦੱਸਿਆ ਪਲੂਣ ਦਾ ਇਹਦਾ?
ਦੁੱਧ ਪੰਦਰਾਂ ਕਿਲੋ ਦੱਸਿਆ ਵੀਰੇ ਮਾਲਕ ਨੇ।
ਸੋਲਾਂ ਸਤਾਰਾਂ ਕੁ ਦੇ ਦੂ ਹਨਾ।
ਹਾਂ, ਸੋਲਾਂ ਸਤਾਰਾਂ ਦੇ ਤੂੰ ਅਠਾਰਾਂ ਵੀ ਦੇ ਸਕਦੀ ਚੰਗੀ ਕੇਅਰ ਨਾਲ। ਵੈਸੇ ਤੁਹਾਨੂੰ ਪੋਲੀ ਪਾਲੀ ਬਹੁਤ ਪਈ ਆ ਵੱਛੀ।
ਤੇ ਭਾਅ ਇਹਦਾ ਕੀ ਆ? ਭਾਅ ਕੀ ਰਹੂ ਇਹਦਾ ਅੱਜ ਦਾ?
ਭਾ ਬਾਈ ਜੀ ਇਹਦਾ ਹਾਂ ਨਾ ਬਸ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਪਚਵੰਜਾ ਹਜ਼ਾਰ। ਸੋ ਪੂਰੀ ਸੀਲ ਠੰਡੀ, ਮੂੰਹ ਮੱਥਾ ਦੇਖੋ, ਸਾਫ ਸੁਥਰੀ, ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ। ਤੇ ਮੋਬਾਈਲ ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਸੋ ਕਾਫੀ ਗਾਵਾਂ ਦਿਖਾ ਚੁੱਕੇ ਆ, ਜਦੋਂ ਮਰਜ਼ੀ ਕੋਈ ਵੀਰ ਆਵੇ, ਅੱਠ ਦਸ ਗਾਵਾਂ ਹੁੰਦੀਆਂ ਨੇ।
ਹਾਂਜੀ ਹਾਂ, ਅੱਠ ਦਸ ਕੰਮ ਹਰ ਵਕਤ ਹੁੰਦੀਆਂ। ਇਹ ਤੋਂ ਪਹਿਲਾਂ ਆਪਾਂ ਹੁਣ ਫਸਲ ਵਾਲੀ ਚ ਉਲਝ ਪਏ ਸੀ ਬਾਈ, ਤਾਂ ਕਰਕੇ ਬੰਦ ਸੀ ਕੰਮ।
ਠੀਕ ਹੈ।
ਤਾਂ ਮੈਨੂੰ ਮੇਰੇ ਪੰਦਰਾਂ ਦਿਨਾਂ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।